ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਜਗਦੀਪ ਸਿੰਘ ਬਾਵਾ, ਮੈਂ ਜਸ਼ਨ ਬਾਵੇ ਦਾ ਵੱਡਾ ਭਰਾ ਹਾਂ ਜੀ। ਮੈਂ ਸਾਰੇ ਹੀ ਜਥੇਬੰਦੀਆਂ ਨੂੰ ਅਪੀਲ ਕਰਨੀ ਚਾਹੁੰਦਾ, ਆਪਣੇ ਵੱਲੋਂ ਪਰਸਨਲ ਅਪੀਲ ਆ ਜੀ ਮੇਰੀ ਇਹ, ਔਰ ਪਰਸਨਲ ਆਪਣੇ ਜਸ਼ਨ ਦੇ ਜਿਹੜਾ ਆਪਾਂ ਗਰੁੱਪ ਬਣਾਇਆ ਉਹਦੇ 'ਤੇ ਪਾਉਣ ਲਈ ਬਣਾਈ ਆ ਇਹ ਮੈਂ ਵੀਡੀਓ, ਕਿ ਮੇਰੀ ਇੱਕ ਰਾਏ ਆ, ਸਲਾਹ ਆ ਜੀ ਕਿ ਜਦੋਂ ਆਪਾਂ ਕੋਈ ਵੱਡਾ ਇਕੱਠ ਕਰਨਾ ਹੁੰਦਾ, ਪ੍ਰਸ਼ਾਸਨ ਨੂੰ ਘੇਰਨਾ ਹੁੰਦਾ ਜੀ, ਤੇ ਉੱਥੇ ਇਹ ਪ੍ਰਸ਼ਾਸਨ, ਇਹ ਪੰਜਾਬ ਪੁਲਿਸ ਵਾਲੇ ਕੀ ਕਰਦੇ ਆ ਕਿ ਜਿੰਨੇ ਸਾਡੇ ਜਥੇਬੰਦੀਆਂ ਦੇ, ਕਿਸਾਨ ਜਥੇਬੰਦੀਆਂ ਦੇ, ਸਰਪੰਚ ਯੂਨੀਅਨ ਦੇ ਜਾਂ ਹੋਰ ਜਿਹੜੀਆਂ ਯੂਨੀਅਨ ਆਪਣੇ ਨਾਲ ਜਥੇਬੰਦੀਆਂ ਜੁੜੀਆਂ ਹੋਈਆਂ ਨੇ, ਮੇਰੇ ਹਿਸਾਬ ਨਾਲ ਇਹ ਤੁਹਾਨੂੰ ਅੱਜ ਰਾਤ ਘਰ ਦੇ ਵਿੱਚ ਹੀ ਨਜ਼ਰਬੰਦ ਕਰ ਸਕਦੇ ਆ। ਤੇ ਕਿਰਪਾ ਕਰਕੇ ਇੰਨੀ ਕੁ ਬੇਨਤੀ ਹੈ ਮੇਰੀ ਕਿ ਤੁਸੀਂ ਮੇਰੇ ਸਾਰੇ ਹੀ ਵੱਡੇ ਵੀਰ ਜਿੰਨੇ ਨੇ ਜਥੇਬੰਦੀਆਂ ਦੇ ਮੇਨ ਆਗੂ ਨੇ, ਤੇ ਮੇਰੀ ਇਹੀ ਬੇਨਤੀ ਹੈ ਕਿ ਤੁਸੀਂ ਅੱਜ ਸ਼ਾਮ ਨੂੰ 6 ਵਜੇ ਤੋਂ ਬਾਅਦ ਹੋ ਸਕੇ ਤਾਂ ਆਪਣੇ ਘਰਾਂ ਤੋਂ ਕਿਸੇ ਹੋਰ ਯਾਰ ਮਿੱਤਰਾਂ ਦੇ ਜਾਂ ਕਿਸੇ ਰਿਸ਼ਤੇਦਾਰ ਦੇ ਘਰਾਂ 'ਚ ਅੱਜ ਦੀ ਰਾਤ ਤੁਸੀਂ ਰਹਿ ਲਓ, ਕਿਉਂਕਿ ਮੈਨੂੰ ਜਿੱਥੋਂ ਤੱਕ ਸ਼ੱਕ ਆ ਕਿ ਪ੍ਰਸ਼ਾਸਨ ਹਰ ਵਾਰੀ ਇਦਾਂ ਕਰਦਾ ਹੀ ਹੁੰਦਾ। ਜਦੋਂ ਇਹਨਾਂ ਨੂੰ ਪਤਾ ਵਾ ਕਿ ਇਹਨਾਂ ਨੇ ਸਵੇਰੇ ਇਕੱਠੇ ਹੋ ਕੇ ਸਾਡਾ ਘਿਰਾਓ ਕਰਨਾ, ਤੇ ਇਹ ਸ਼ਾਮ ਨੂੰ ਹੀ ਉਹ ਜਥੇਬੰਦੀਆਂ ਦੇ ਆਗੂਆਂ ਨੂੰ ਨਜ਼ਰਬੰਦ ਕਰ ਲੈਂਦੇ ਨੇ। ਇੰਨੀ ਕੁ ਮੈਂ ਅਪੀਲ ਕਰਨੀ ਸੀ, ਇਹ ਮੇਰਾ ਇੱਕ ਪਰਸਨਲ ਸੁਝਾਅ ਜੀ, ਹੋ ਸਕੇ ਤਾਂ ਇਹਨੂੰ ਮੰਨਿਓ ਜੀ, ਕਿ ਇਹ ਨਾ ਹੋਵੇ ਕਿ ਸ਼ਾਮੀ ਉਹ ਤੁਹਾਨੂੰ ਨਜ਼ਰਬੰਦ ਕਰ ਲੈਣ ਤੇ ਆਪਣਾ ਜਿਹੜਾ ਸਵੇਰ ਦਾ ਇਕੱਠ ਆ ਉਹਦੇ ਵਿੱਚ ਕੋਈ ਖਰਾਬੀ ਆਵੇ। ਧੰਨਵਾਦ ਜੀ।